ਹਾਂ ਵੀ ਬੱਕਰੀ ਪਾਲਕ ਵੀਰੋ, ਅੱਜ ਆਪਾਂ ਪਿੰਡ ਖੜ੍ਹੇ ਆਂਗੇ ਲਸਾੜਾ, ਜਿਹੜਾ ਕਿ ਕੋਈ ਦੱਸਣ ਦਾ ਹੀ ਲੋੜ ਨਹੀਂ ਗੀ। ਲੱਖੀ ਲਸਾੜਾ ਸਾਰੇ ਤੁਸੀਂ ਜਾਣਦੇ ਹੋ, ਬੱਕਰੀਆਂ ਨਾਲ ਮਸ਼ਹੂਰ ਨੇ। ਉਹਨਾਂ ਦੇ ਪਿੰਡ ਖੜ੍ਹੇ ਹਾਂ ਆਪਾਂ ਅੱਜ, ਤੇ ਜ਼ਿਲ੍ਹਾ ਪੈਂਦਾ ਗਾ ਲੁਧਿਆਣਾ। ਤੇ ਇਹਨਾਂ ਵੱਲੋਂ ਜਿਹੜੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਆਰਗੇਨਾਈਜ਼ ਕਰ ਰਹੇ, ਪ੍ਰਬੰਧ ਕਰ ਰਹੇ ਨੇਗੇ। ਆਪਣੀ ਜਿਹੜੀ ਜ਼ੋਨ ਆ ਗਈ, ਸੈਕੰਡ ਜ਼ੋਨ ਆ ਜਿਹੜੀ ਆਪਣੀ PGFA ਵੱਲੋਂ ਕਰਾਈ ਜਾ ਰਹੀ ਹੈਗੀ, ਉਹ ਸੈਕੰਡ ਜ਼ੋਨ ਆ ਜਿਹੜੀ ਉਹ ਛੇ ਜ਼ਿਲ੍ਹਿਆਂ ਦੀ ਇਸ ਪਿੰਡ ਦੇ ਵਿੱਚ ਕਰਵਾਈ ਜਾ ਰਹੀ ਆ, ਜਿਹੜੀ ਕਿ 16, 17, 18 ਤਰੀਕ ਨੂੰ ਜ਼ੋਨ ਆ ਜਿਹੜੀ ਇਹ ਸਟੇਟ ਪੱਧਰੀ ਮੁਕਾਬਲੇ ਦੁੱਧ ਚਵਾਈ ਦੇ, ਉਹ 16, 17, 18 ਮਾਰਚ ਨੂੰ ਪਿੰਡ ਲਸਾੜਾ ਵਿਖੇ, ਜ਼ਿਲ੍ਹਾ ਲੁਧਿਆਣਾ ਵਿਖੇ ਕਰਵਾਏ ਜਾ ਰਹੇ ਨੇ। ਸੋ ਸਾਰੇ ਬੱਕਰੀ ਪਾਲਕ ਵੀਰਾਂ ਨੂੰ, ਨੌਜਵਾਨ ਵਰਗ ਨੂੰ ਬੇਨਤੀ ਹੈ ਕਿ ਜਿਹੜੇ ਵੀ ਬੱਕਰੀਆਂ ਮੇਰੇ ਵੀਰਾਂ ਨੇ ਐਂਟਰ ਕਰਾਉਣੀਆਂ ਨੇ, ਉਹ ਕੱਲ੍ਹ 12 ਵਜੇ ਤੋਂ ਪਹਿਲਾਂ ਪਹਿਲਾਂ ਐਂਟਰ ਕਰਾ ਸਕਦੇ ਆ। ਔਰ ਕੱਲ੍ਹ ਨੂੰ ਸ਼ਾਮ ਨੂੰ ਬੱਕਰੀਆਂ ਨੇ ਜਿਹੜੀਆਂ 16 ਤਰੀਕ ਨੂੰ ਖਾਲੀ ਕੀਤੀਆਂ ਜਾਣਗੀਆਂ, ਪਿੰਡ ਲਸਾੜਾ ਵਿਖੇ ਖਾਲੀ ਕੀਤੀਆਂ ਜਾਣਗੀਆਂ। ਔਰ ਅੱਜ ਜਿਹੜੇ ਪ੍ਰਬੰਧ ਨੇ ਸਾਰੇ ਪ੍ਰੋਪਰ ਕੀਤੇ, ਰਿੰਗ ਤਿਆਰ ਹੋ ਜਾਣੀ ਆ। ਤਾਂ ਕੱਲ੍ਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, 12 ਵਜੇ ਤੋਂ ਪਹਿਲਾਂ ਆ ਕੇ ਜਿਹੜੇ ਟੋਕਨ ਨੇ ਉਹ ਆਪਣੇ ਇਸ਼ੂ ਕਰਾ ਲੈਣਗੇ, ਆਪਣੇ I card ਨੇ ਉਹ ਇਸ਼ੂ ਕਰਾ ਲੈਣਗੇ। ਤੇ ਬੱਕਰੀਆਂ ਦੇ ਲਈ ਸਾਡੇ ਵੱਲੋਂ ਜਿਹੜਾ ਹਰਾ ਚਾਰਾ ਹੈਗਾ ਉਹ ਦਿੱਤਾ ਜਾਊਗਾ। ਜਿਹੜਾ ਦੂਸਰਾ ਆਪਦੀ ਖੁਰਾਕ ਆ ਬੱਕਰੀਆਂ ਦੀ, ਉਹ ਨਾਲ ਲੈ ਕੇ ਜ਼ਰੂਰ ਆਉਣ। ਤੇ ਪਾਣੀ ਦਾ ਪ੍ਰਬੰਧ ਔਰ ਲੰਗਰ ਦਾ ਪ੍ਰਬੰਧ ਇਹਦਾ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਹੈਗਾ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ। ਔਰ ਸਾਰੇ ਵੀਰਾਂ ਨੂੰ ਦੁਬਾਰੇ ਫੇਰ ਇੱਕ ਵਾਰੀ ਬੇਨਤੀ ਆ ਕਿ ਕੱਲ੍ਹ ਦੁੱਧ ਚਵਾਈ ਦੇ ਮੁਕਾਬਲੇ ਜਿਹੜੇ ਸ਼ੁਰੂ ਹੋ ਰਹੇ ਨੇ 16, 17, 18 ਮਾਰਚ ਨੂੰ, ਤੇ ਜਿਹੜੀ ਸਟੇਟ ਆ ਗਈ ਉਹ 6, 7, 8 ਅਪ੍ਰੈਲ ਨੂੰ ਹੋਣੀ ਆ। ਧੰਨਵਾਦ।